Bakersfield ਲਈ ਇਤਿਹਾਸਕ ਪਲ ਬਣ ਗਿਆ ਜਦੋਂ Manpreet Kaur ਨੂੰ ਵਾਈਸ ਮੇਅਰ ਵਜੋਂ ਸੇਵਾ ਕਰਨ ਵਾਲੀ ਸ਼ਹਿਰ ਦੀ ਪਹਿਲੀ ਸਿੱਖ ਔਰਤ ਵਜੋਂ ਚੁਣਿਆ ਗਿਆ। ਇਸ ਮੀਲ ਪੱਥਰ ਨੂੰ ਖੇਤਰ ਵਿੱਚ ਵਿਭਿੰਨਤਾ, ਸ਼ਮੂਲੀਅਤ ਅਤੇ ਤਰੱਕੀ ਦੇ ਪ੍ਰਤੀਕ ਵਜੋਂ ਮਨਾਇਆ ਜਾ ਰਿਹਾ ਹੈ। Manpreet Kaur ਦੀ ਉਪ ਮੇਅਰ ਵਜੋਂ ਚੋਣ Bakersfield ਦੇ ਇਤਿਹਾਸ ਵਿੱਚ ਇੱਕ ਨਵੇਂ ਅਧਿਆਇ ਦੀ ਨਿਸ਼ਾਨਦੇਹੀ ਕਰਦੀ ਹੈ। ਕਮਿਊਨਿਟੀ ਸੇਵਾ ਅਤੇ ਵਕਾਲਤ ਲਈ ਆਪਣੇ ਸਮਰਪਣ ਲਈ ਜਾਣੀ ਜਾਂਦੀ ਹੈ Manpreet Kaur. ਸਿੱਖਿਆ, ਸਮਾਨਤਾ ਅਤੇ ਆਰਥਿਕ ਵਿਕਾਸ ਤੇ ਧਿਆਨ ਕੇਂਦਰਿਤ ਕਰਦੇ ਹੋਏ ਸਥਾਨਕ ਪਹਿਲਕਦਮੀਆਂ ਵਿੱਚ ਇੱਕ ਸਰਗਰਮ ਆਵਾਜ਼ ਰਹੀ ਹੈ। ਜਨਤਕ ਦਫ਼ਤਰ ਤੱਕ ਉਸ ਦੀ ਯਾਤਰਾ ਲਗਨ ਅਤੇ ਅਗਵਾਈ ਦੀ ਇੱਕ ਪ੍ਰੇਰਨਾਦਾਇਕ ਕਹਾਣੀ ਹੈ। ਸਿੱਖ ਭਾਈਚਾਰੇ ਦੇ ਮੈਂਬਰ ਹੋਣ ਦੇ ਨਾਤੇ ਕੌਰ ਦੀ ਚੋਣ ਨਾ ਸਿਰਫ Bakersfield ਲਈ ਸਗੋਂ ਜਨਤਕ ਅਹੁਦੇ ਵਿੱਚ ਸਿੱਖ ਪ੍ਰਤੀਨਿਧਤਾ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਹੈ। ਕਮਿਊਨਿਟੀ ਮੈਂਬਰਾਂ ਨੇ ਉਸ ਦੀ ਪ੍ਰਾਪਤੀ ਤੇ ਮਾਣ ਅਤੇ ਉਤਸ਼ਾਹ ਪ੍ਰਗਟ ਕੀਤਾ ਹੈ। ਇਸ ਨੂੰ ਲੀਡਰਸ਼ਿਪ ਵਿੱਚ ਵਧੇਰੇ ਵਿਭਿੰਨਤਾ ਵੱਲ ਇੱਕ ਕਦਮ ਵਜੋਂ ਦੇਖਦੇ ਹੋਏ ਇਸ ਮੌਕੇ Manpreet Kaur ਨੇ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਦਿਆਂ ਹੋਇਆਂ ਮੀਡੀਆ ਨੂੰ ਕਿਹਾ ਹੈ ਕਿ ਮੈਨੂੰ ਵਾਈਸ ਮੇਅਰ ਵਜੋਂ ਸੇਵਾ ਕਰਨ ਅਤੇ ਸਾਡੇ ਜੀਵੰਤ ਅਤੇ ਵਿਭਿੰਨ ਭਾਈਚਾਰੇ ਦੀ ਨੁਮਾਇੰਦਗੀ ਕਰਨ ਲਈ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਇਹ ਭੂਮਿਕਾ ਸਿਰਫ ਲੀਡਰਸ਼ਿਪ ਬਾਰੇ ਨਹੀਂ ਹੈ, ਇਹ ਯਕੀਨੀ ਬਣਾਉਣ ਬਾਰੇ ਹੈ ਕਿ ਹਰ ਆਵਾਜ਼ ਸੁਣੀ ਜਾਵੇ ਅਤੇ ਹਰ ਵਸਨੀਕ ਮੁੱਲਵਾਨ ਮਹਿਸੂਸ ਕਰੇ। Manpreet Kaur ਦੀ ਇਤਿਹਾਸਕ ਨਿਯੁਕਤੀ Bakersfield ਵਿੱਚ ਸ਼ਮੂਲੀਅਤ ਅਤੇ ਸਸ਼ਕਤੀਕਰਨ ਵੱਲ ਇੱਕ ਵਿਆਪਕ ਲਹਿਰ ਨੂੰ ਦਰਸਾਉਂਦੀ ਹੈ। ਭਵਿੱਖ ਵਿੱਚ ਉਸ ਦਾ ਦ੍ਰਿਸ਼ਟੀਕੋਣ ਸਾਰੇ ਨਿਵਾਸੀਆਂ ਲਈ ਤਰੱਕੀ ਅਤੇ ਏਕਤਾ ਦਾ ਵਾਅਦਾ ਕਰਦਾ ਹੈ।